ਵਾਹਿਗੁਰੂ, ਵਾਹਿਗੁਰੂ।
ਸਹੀ ਨਹੀਂ ਆਉਂਦੀ ਨਾ।
ਕਿਵੇਂ ਸਹੀ ਆਉਂਦੀ? ਵਧੀਆ। ਸਹੀ ਆਊਗੀ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ।
ਹਾਂ, ਦੂਜੇ ਨੂੰ ਰੋਕ ਲਓ।
ਸਾਰੇ ਜਾਣਾ, ਸਾਰੀ ਸੰਗਤ ਅੱਗੇ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਬਾਕੀ ਦੀ ਸੰਗਤ ਉੱਤੇ ਗਲੀ ਵਿੱਚ ਰੁਕ ਜਾਵੇ ਜੀ। ਸੰਗਤ ਨੂੰ ਬੇਨਤੀ ਹੈ, ਗਲੀ ਵਿੱਚ ਰੁਕੋ। ਪੰਜ ਪਿਆਰੇ ਸਤਿਗੁਰੂ ਸਾਹਿਬ ਜੀ ਮਹਾਰਾਜ ਸੁਸਾਇਟੀ ਤੱਕ, ਫਿਰ ਉੱਥੋਂ ਵਾਪਸ ਆ ਜਾਣਗੇ ਇਸੇ ਤਰ੍ਹਾਂ ਹੀ। ਸਾਧ ਸੰਗਤ ਜੀ, ਬਾਕੀ ਦੀ ਸੰਗਤ ਇਸੇ ਤਰ੍ਹਾਂ ਜਾਂ ਅਗਲੇ ਪੜਾਅ ਤੇ ਪਹੁੰਚੋ ਸੰਗਤ ਜੀ, ਅਗਲੇ ਪੜਾਅ ਤੇ ਤੁਸੀਂ ਪਹੁੰਚ ਜਾਵੋ। ਤੇ ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਬੜੇ ਪਿਆਰ ਨਾਲ ਆਪ ਸਾਰੀਆਂ ਸੰਗਤਾਂ ਨੇ ਹਾਜ਼ਰੀ ਭਰੀ ਹੈ। ਸੰਗਤ ਨੂੰ ਬੇਨਤੀ ਹੈ, ਗਲੀ ਵਿੱਚ ਰੁਕ ਜਾਵੇ ਔਰ ਸਤਿਗੁਰੂ ਪਾਤਸ਼ਾਹ ਜੀ ਤੇ ਪੰਜ ਪਿਆਰੇ ਸਾਹਿਬਾਨ ਸੁਸਾਇਟੀ ਤੱਕ ਜਾਣਗੇ, ਫਿਰ ਉੱਥੋਂ ਵਾਪਸ ਆ ਜਾਣਾ ਹੈ ਜੀ। ਸੋ ਇਸੇ ਤਰ੍ਹਾਂ ਪਿਆਰ ਨਾਲ ਆਪਾਂ ਹਾਜ਼ਰੀ ਭਰਦੇ ਆਏ ਹਾਂ। ਕੁਝ ਸਮਾਂ ਆਪਣੇ ਕੋਲ ਹੁਣ ਬਚਿਆ ਹੈ, ਇੱਕ ਦੋ ਪੜਾਅ ਕੱਢ ਕੇ ਉਸ ਤੋਂ ਬਾਅਦ ਫਿਰ ਸਮਾਪਤੀ ਹੋ ਜਾਣੀ ਹੈ। ਭਰੀ ਹੈ। ਤੇ ਹੁਣ ਆਪਾਂ ਕਿਸੇ ਵੀ ਤਰ੍ਹਾਂ ਦੀ ਬੇਰਸੀ ਜਿਹੜੀ ਉਹ ਪੈਦਾ ਨਹੀਂ ਕਰਨੀ। ਸਮਾਂ ਤੇ ਕੁਝ ਕੁ ਬਚਿਆ ਆਪਣੇ ਕੋਲ। ਤੇ ਗਾਣੇ ਨਹੀਂ ਚਲਾਉਣੇ ਜੀ। ਜੇ ਗਾਣੇ ਚਲਾਉਣੇ, ਟਰੈਕਟਰ ਨੂੰ ਕਿਤੇ ਖੜ੍ਹਾ ਕਰ ਲਓ, ਉੱਥੇ ਆਪਦੇ ਚਲਾਈ ਜਾਓ, ਪਰ ਸੰਗਤ ਨੂੰ ਨਾ ਤੰਗ ਕਰੋ, ਪਰੇਸ਼ਾਨ ਕਰੋ। ਬੇਨਤੀ ਜ਼ਰੂਰ ਪ੍ਰਵਾਨ ਕਰਨੀ ਜੀ।
ਇਹ ਲਾਇਆ ਕਿਹਨੇ ਟਰੈਕਟਰ? ਕਿਹਦਾ ਹੈ?
ਉਹ ਵੀ ਆ ਨਿਸ਼ਾਨ ਵਾਲਾ।
ਨਿਸ਼ਾਨ ਨੇ ਕਿਹਨੇ?
ਸੋਨੀ ਵਾਲਾ।
ਹੈਂ?
ਨਿਸ਼ਾਨ ਵਾਲਾ ਕਿ
ਸੋਨੀ ਵਾਲਾ ਤਾਂ ਦਿੰਦਾ ਹੀ ਨਹੀਂ ਉਹ। ਨਿਸ਼ਾਨ ਉਹ ਗੱਲ ਨਿਸ਼ਾਨ ਦੀ ਵੀ।
ਓ ਵਾਹਿਗੁਰੂ, ਵਾਹਿਗੁਰੂ।
ਮਾਨਤਾ ਦੀ ਲੈ ਲਾ।
ਉਹ ਨਹੀਂ ਯਾਰ, ਉਹ ਮੁੰਡੇ ਦੀ ਮਾਨਤਾ। ਇੱਧਰ ਲਿਆ ਸੱਚ, ਫੋਟੋ ਲਾਈਏ।
ਚਾਹ ਬਣ ਗਈ ਹੈ?
ਅੱਗੇ ਖੜ। ਟਰੈਕਟਰ ਦੇ ਅੱਗੇ ਖੜ, ਤੇਰੀ ਫੋਟੋ ਲਾਈ। ਨਾ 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 ਨਾ, ਰਹਿਣ ਦੇ। ਆਪਾਂ ਨੇ ਲੋੜ ਨਹੀਂ। ਠੀਕ ਆ।
ਮੇਰੀ ਵੀ ਬਣਾ ਦਿਓ। ਉੱਥੇ ਖਿਆਲ ਰੱਖਿਓ ਚੰਗਾ। ਜੇ ਖਲੇਰਾ ਆ ਗਿਆ ਫਿਰ ਮੈਂ ਲਿਖ ਪਾਉਂਗਾ ਤੁਹਾਨੂੰ। ਉੱਥੇ 10 ਮਿੰਟ ਬਹਿ ਜਾਓ ਚੰਗਾ, ਜੇ ਤੋਰ ਪਈ ਤਾਂ।
ਉਹਨੇ ਰਹਿਰਾਸ ਕਰਨੀ ਹਜੇ।
ਕਿੰਨਾ ਟਾਈਮ ਹੋ ਗਿਆ?
ਆਏ ਤਾਂ 3 ਵੀ ਨਹੀਂ, 4 ਵੀ ਨਹੀਂ ਵੱਜੇਗੇ।
ਵਿਹਲੇ ਹੋ ਜਾਂਗੇ ਹੁਣ ਚੰਗਾ।
ਪਰੇ ਹੋ ਜਾ।
ਸਿੰਘ ਜੀ, ਉਹਨਾਂ ਨੇ 100 ਲੱਖ ਦਮੜਾ ਬੱਚਿਆਂ ਨੂੰ ਭੇਜਿਆ ਹੈ। ਮਾਣ ਸਤਿਕਾਰ ਸਤਿਗੁਰੂ ਪਾਤਸ਼ਾਹ ਖੁਸ਼ੀਆਂ ਬਖਸ਼ਿਸ਼ ਕਰਨ। ਭਾਈ ਸਮੁੰਦਰ ਸਿੰਘ ਦੇ ਦਰਾਂ ਵਿੱਚ ਪਾਤਸ਼ਾਹ ਜੀਆਂ ਨੇ ਪੋਤੇ ਦੀ ਦਾਤ ਬਖਸ਼ਿਸ਼ ਕੀਤੀ ਹੈ। ਇਸ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਜੀ। ਸਤਿਗੁਰੂ।
ਮੇਰਾ ਸਿਰ ਟੁੱਟ ਗਿਆ।
ਜਿੰਨਿਆਂ ਪੜਾਵਾਂ ਤੇ ਆਪਾਂ ਗਏ ਆ ਨਾ ਸਾਧ ਸੰਗਤ ਜੀ, ਇੱਕ ਲੰਗਰ ਦੂਜੇ ਲੰਗਰ ਦੇ ਨਾਲ ਰਲਿਆ ਨਹੀਂ, ਤਰ੍ਹਾਂ ਤਰ੍ਹਾਂ ਭਾਂਤ ਭਾਂਤ ਦੇ ਲੰਗਰ ਜਿਹੜੇ ਆਪ ਜੀਆਂ ਨੇ ਛਕੇ ਹਨ। ਉੱਥੇ ਬਾਬਾ ਕਰਮਜੀਤ ਸਿੰਘ ਜੀ ਕੈਰੋਂ ਸਾਹਿਬ, ਉਹਨਾਂ ਦੇ ਵੱਲੋਂ ਜੋ ਲੰਗਰ ਹੈ ਵੇਸਣ ਬਰਫੀ ਦਾ ਸਜਾਇਆ ਗਿਆ ਹੈ। ਤੇ ਗੁਰਮੀਤ ਕੌਰ ਪਤਨੀ ਸਰਦਾਰ ਮੋਹਨ ਸਿੰਘ ਜੀ, ਤੇ ਉਹਨਾਂ ਦੇ ਵੱਲੋਂ 50 ਲੱਖ ਦਮੜੇ ਬੱਚਿਆਂ ਨੂੰ ਇਨਾਮ ਭੇਜਿਆ ਗਿਆ ਹੈ। ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਗੁਰਜੀਤ ਕੌਰ, ਉਰੇ ਆਓ, ਗੱਲ ਸੁਣੋ। ਸਰਦਾਰ ਗੁਰਮੀਤ ਸਿੰਘ ਜੀ, ਉਹਨਾਂ ਦੇ ਵੱਲੋਂ 50 ਲੱਖ ਦਮੜੇ। ਭਾਈ, ਆ ਹੁਣ ਆਖਰੀ ਪੜਾਅ ਰਹਿ ਗਿਆ ਆਪਣਾ, ਜਿਹੜੀ ਸੰਗਤ ਰਹਿੰਦੀ ਹੈ ਭਾਈ, ਮਨ ਦੇ ਵਿੱਚ ਰਹਿ ਨਾ ਜਾਵੇ ਕਿ ਬੱਚਿਆਂ ਦਾ ਮਾਨ ਸਨਮਾਨ ਕੀਤਾ ਨਹੀਂ ਗਿਆ ਜਾਂ ਢਿੱਡ ਵੜ ਜਾਂ ਸੰਗਤ ਰਹਿ ਗਏ। ਹੁਣ ਮੌਕਾ ਆਪਣੇ ਕੋਲੇ ਬਹੁਤ। ਤੇ ਹੁਣ ਤੁਸੀਂ ਆਓ ਜਲਦੀ ਜਲਦੀ, ਆਪਣੇ ਬੱਚੇ ਆ, ਆਪਾਂ ਇਹਨਾਂ ਨੂੰ ਅੱਗੇ ਵਧਣ ਦਾ ਇਹ ਸੁਨਹਿਰੀ ਮੌਕਾ ਦੇ ਰਹੇ ਹਾਂ। ਸੋ ਆਓ ਸਾਧ ਸੰਗਤ ਜੀ, ਇੱਥੇ ਆਪਾਂ ਨੂੰ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ ਬੱਚਿਆਂ ਨੂੰ ਕਿ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਆਪਾਂ ਗੁਰੂ ਘਰ ਦੇ ਨਾਲ ਜੋੜਾਂਗੇ ਤਾਂ ਆਪਣੇ ਆਪ ਹੀ ਬੱਚੇ ਜਿਹੜੇ ਨੇ ਗੁਰੂ ਘਰ ਦੇ ਵੱਲ ਪ੍ਰੇਰਿਤ ਹੋ ਜਾਂਦੇ ਆ। ਆਓ ਸਾਧ ਸੰਗਤ ਜੀ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਇੱਥੋਂ ਦੀ ਸੰਗਤ ਦਾ ਬਹੁਤ ਧੰਨਵਾਦ। ਸਰਦਾਰ ਪਰਮਜੀਤ ਸਿੰਘ ਜੀ ਪੰਮੂ, ਉਹਨਾਂ ਦੇ ਵੱਲੋਂ ਵੀ ਦੁਕਾਨਾਂ ਤੋਂ ਉਗਰਾਹੀ ਕੀਤੀ ਗਈ, ਸਾਰੇ ਦੁਕਾਨਾਂ ਵਾਲਿਆਂ ਨੇ ਰਲ ਮਿਲ ਕੇ। ਸੋ ਇੱਥੇ ਵੀ ਲੰਗਰ ਸਜਾਇਆ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ।